ਗੁਆਂਡੀ ਕਰ ਰਹੇ ਹਨ ਬਾਰ ਬਾਰ ਕੁੱਟਮਾਰ, ਪੁਲਿਸ ਨਹੀਂ ਕਰ ਰਹੀ ਕੋਈ ਵੀ ਸੁਣਵਾਈ। ਪੀੜਤ ਨੇ ਦੱਸਿਆ ਹੈ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ ਪੈਂਦਾ ਪਿੰਡ ਸਰੀਂ ਬੁੱਟਰ ਦਾ ਰਹਿਣ ਵਾਲਾ ਰਿੰਕੂ ਸਿੰਘ ਇਨਸਾਫ ਲਈ ਲਗਾ ਰਿਹਾ ਹੈ ਗੁਹਾਰ। ਰਿੰਕੂ ਸਿੰਘ ਨੇ ਦੱਸਿਆ ਹੈ ਕਿ ਅੱਜ ਤੋਂ ਕਰੀਬ 3 ਮਹੀਨੇ ਪਹਿਲਾਂ ਵੀ ਉਹਨਾਂ ਦੇ ਆਂਢ ਗੁਆਂਢ ਰਹਿਣ ਵਾਲੇ ਹੀ ਕੁਝ ਗੁੰਡਾ ਟਾਈਪ ਵਿਅਕਤੀਆਂ ਨੇ ਉਸ ਨੂੰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਆਂਢ ਗੁਆਂਢ ਦੇ ਕਾਰਨ ਉਸ ਦੀ ਬਚਤ ਹੋ ਗਈ, ਜਿਸ ਦਾ ਫੈਸਲਾ ਪਿੰਡ ਦੀ ਹੀ ਪੰਚਾਇਤ ਨੇ ਕਰਵਾ ਦਿੱਤਾ ਸੀ। ਪਰ ਇਸ ਵਾਰ ਰਿੰਕੂ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਬੰਦਿਆਂ ਵੱਲੋਂ ਸਾਰੀਆਂ ਹੱਦਾਂ ਪਾਰ ਕਰਕੇ ਉਹਨਾਂ ਦੇ ਘਰ ਪਹੁੰਚ ਕੇ ਉਸ ਦੀ ਪਤਨੀ ਨੂੰ ਧੱਕੇ ਮਾਰੇ ਅਤੇ ਰਿੰਕੂ ਸਿੰਘ ਨੂੰ ਘਰ ਦੇ ਵਿੱਚ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਕੇ ਗਲੀ ਵਿੱਚ ਕੱਪੜੇ ਪਾੜੇ ਗਏ ਅਤੇ ਉਸ ਦੀ ਪਤਨੀ ਨੂੰ ਅਪਸ਼ਬਦ ਬੋਲੇ। ਇਸ ਸਬੰਧ ਵਿੱਚ ਰਿੰਕੂ ਸਿੰਘ ਨੇ ਕੋਟ ਭਾਈ ਥਾਣਾ ਇੱਕ ਦਰਖਾਸਤ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਉਸ ਨੇ ਦਰਖਾਸਤ ਦਿੱਤੀ ਸੀ, ਪਰ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋਈ। ਰਿੰਕੂ ਸਿੰਘ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਹੋਈ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਰਿੰਕੂ ਸਿੰਘ ਨੇ ਦੱਸਿਆ ਹੈ ਕਿ ਮੈਂ ਬਾਰ-ਬਾਰ ਸ਼ਿਕਾਇਤ ਕਰਨ ਤੇ ਪੁਲਿਸ ਮੇਰੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ ਹੈ। ਰਿੰਕੂ ਸਿੰਘ ਨੇ ਆਂਢ ਗੁਆਂਢ ਵਿੱਚ ਰਹਿੰਦੇ ਹੀ ਕੁਝ ਬਦਮਾਸ਼ ਟਾਈਪ ਵਿਅਕਤੀਆਂ ਤੇ ਦੋਸ਼ ਲਗਾਏ ਹਨ ਕਿ ਉਹ ਮੇਰੇ ਨਾਲ ਬਾਰ-ਬਾਰ ਕੁੱਟਮਾਰ ਕਰਦੇ ਹਨ ਅਤੇ ਰੰਜਿਸ਼ ਕਾਰਨ ਪਤਾ ਨਹੀਂ ਲੱਗ ਰਿਹਾ ਹੈ ਵੀ ਉਹ ਕਿਉਂ ਇਸ ਤਰ੍ਹਾਂ ਕਰ ਰਹੇ ਹਨ। ਰਿੰਕੂ ਸਿੰਘ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹ ਗੁੰਡਾ ਟਾਈਪ ਵਿਅਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਨ ਤਾਂ ਜੋ ਅਜਿਹੀ ਘਟਨਾ ਦੁਬਾਰਾ ਨਾ ਵਾਪਰ ਸਕੇ। ਰਿੰਕੂ ਸਿੰਘ ਨੇ ਦੱਸਿਆ ਕਿ ਇਹ ਘਟਨਾ 3 ਮਹੀਨਿਆਂ ਦੇ ਵਿੱਚ 2-3 ਵਾਰੀ ਹੋ ਚੁੱਕੀ ਹੈ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ like, ਸ਼ੇਅਰ, subcribe ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। Facebook ਪੇਜ ਨੂੰ follow ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਨਾਮ ਰਿੰਕੂ ਸਿੰਘ ਜੀ, ਪਿੰਡ ਬੁੱਟਰ ਸ਼ਰੀਂਹ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਕੀ ਘਟਨਾ ਵਾਪਰੀ ਜੋ ਤੁਸੀਂ ਕੈਮਰੇ ਦੇ ਸਾਹਮਣੇ ਆਏ ਹੋ?
ਘਟਨਾ ਸਰ, ਰਾਤ ਮੈਂ 8 ਕੁ ਵਜੇ ਕੰਮ ਤੋਂ ਆਇਆ, ਜਦੋਂ ਆ ਕੇ ਮੈਂ ਰੋਟੀ ਪਾਣੀ ਖਾ ਕੇ ਆਪਦਾ ਪੈ ਗਿਆ ਜੀ। ਜਦੋਂ ਪੈ ਗਿਆ ਘਰੇ ਆ ਕੇ ਤੇ ਪਿਛਲੀ ਗਲੀ ਚੋਂ ਪੰਜ ਚਾਰ ਮੁੰਡੇ ਆਏ, ਮੈਨੂੰ ਆਵਾਜ਼ ਮਾਰੀ, ਮੈਂ ਸੁਣੀ ਨਹੀਂ ਆਵਾਜ਼ ਉਹਨਾਂ ਦੀ। ਮੇਰੀ ਘਰ ਵਾਲੀ ਗਈ, ਮੈਂ ਸੌਂ ਗਿਆ ਸੀ ਆ ਕੇ, ਥੱਕੇ ਹੁੰਨੇ ਆ ਜੀ। ਤੇ ਉਸ ਤੋਂ ਬਾਅਦ ਮੇਰੇ ਘਰ ਵਾਲੀ ਨੇ ਉਹਨਾਂ ਨੂੰ ਮੋੜਤਾ ਵੀ ਉਹ ਤਾਂ ਸੁੱਤਾ ਪਿਆ ਜੀ। ਉਸ ਤੋਂ ਬਾਅਦ ਉਹ ਫੇਰ ਆਇਆ, ਫਿਰ ਮੈਨੂੰ ਮੇਰੀ ਇੱਕਦਮ ਅੱਖ ਖੁੱਲੀ, ਗੇਟ ਖੜਕਿਆ ਜਦੋਂ ਮੈਂ ਗਿਆ, ਮੇਰੇ ਘਰ ਵਾਲੀ ਉਹਦੀਆਂ ਮਿੰਨਤਾਂ ਕਰੀ ਜਾਵੇ, ਬਾਈ ਤੁਸੀਂ ਜਾ ਵੜੋ, ਜਾ ਵੜੋ, ਸੁੱਤਾ ਪਿਆ। ਤੇ ਉਹ ਆਉਣ ਸਾਰ ਹੀ ਉਹਨਾਂ ਨੇ ਮੈਨੂੰ ਗਲੀ ਦੇ ਵਿੱਚ ਖਿੱਚਿਆ ਤੇ ਮੇਰੀ ਕੁੱਟਮਾਰ ਕੀਤੀ, ਗਾਲੀ ਗਲੋਚ ਕੀਤੀ, ਨਾਲੇ ਹੀ ਮੇਰੇ ਘਰ ਦੀ ਨੂੰ ਬਹੁਤ ਖਿੱਚਾ ਧੂਈ ਕੀਤੀ, ਕੱਪੜੇ ਪਾੜੇ, ਸਾਰਾ ਕੁਝ, ਬਹੁਤ ਹੀ ਗਾਲੀ ਗਲੋਚ ਕੀਤੀ।
ਇਹ ਬੰਦੇ ਪਹਿਲੋਂ ਵੀ ਤੁਹਾਡੇ ਨਾਲ ਲੜ ਚੁੱਕੇ ਆ, ਪਹਿਲੇ ਵਾਰੀ ਤੁਹਾਡੇ ਨਾਲ ਇਹ ਸਭ ਕੁਝ ਹੋਇਆ?
ਇਹ ਸਰ ਅੱਜ ਤੋਂ 2-3, 2.5 ਮਹੀਨੇ ਦੀ ਗੱਲ ਹੈ ਸਰ। ਪਹਿਲਾਂ ਵੀ ਮੇਰੇ ਨਾਲ ਇਹਨਾਂ ਨੇ ਐਂ ਕੀਤਾ ਸੀ ਸਰ, ਗਲੀ ਦੇ ਵਿੱਚ ਬਾਰ ਦੇ ਵਿੱਚ ਆ ਕੇ ਲਲਕਾਰੇ ਮਾਰਦੇ ਸੀਗੇ, ਗਾਲਾਂ ਕੱਢਦੇ ਸੀ ਸਰ, ਤੇ ਬਹੁਤ ਉਸ ਟਾਈਮ ਵੀ ਮੇਰੇ ਮਾਰ ਮੁਰ ਗਏ ਸੀਗੇ ਜੀ। ਹਾਂਜੀ।
ਕੀ ਲੱਗਦਾ ਵੀ ਇਹ ਤੁਹਾਨੂੰ ਕਿਉਂ ਤੁਹਾਡੇ ਖੱਤ ਪਏ ਹੋਏ ਆ, ਕੀ ਉਹਦਾ ਕਾਰਨ ਹੋ ਸਕਦਾ, ਕੀ ਵਜ੍ਹਾ ਕੀ ਹੈ?
ਸਰ, ਮੇਰੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ, ਪਤਾ ਨਹੀਂ ਵਜ੍ਹਾ ਕੀ ਕਾਰਨ ਆ, ਕਿਉਂ ਲੜ ਰਹੇ ਆ ਮੇਰੇ ਨਾਲ, ਸਮਝ ਨਹੀਂ ਆ ਰਹੀ ਸਰ।
ਇਹਦੇ ਸੰਬੰਧ ਵਿੱਚ ਤੁਸੀਂ ਕਿਸੇ ਥਾਣੇ ਜਾਂ ਕਿਤੇ ਕੰਪਲੇਂਟ ਦਿੱਤੀ ਹੋਵੇ?
ਮੈਂ ਅੱਜ ਤੋਂ ਉਸ ਟਾਈਮ ਦੇ ਵਿੱਚ 2.5 ਮਹੀਨੇ ਪਹਿਲਾਂ ਕੋਰਟ ਭਾਈ ਦਰਖਾਸਤ ਦਿੱਤੀ ਸੀਗੀ ਜੀ। ਇੱਕ ਅੱਜ ਸਵੇਰ ਹੀ ਰਾਤ
ਪਹਿਲਾਂ ਕੋਈ ਦਰਖਾਸਤ ਦਿੱਤੀ, ਉਹਦੇ ਸੰਬੰਧ 'ਚ ਕੋਈ ਸੁਣਵਾਈ ਹੋਈ ਸੀ ਤੁਹਾਡੀ?
ਨਾ ਸਰ, ਕੋਈ ਸੁਣਵਾਈ ਨਹੀਂ ਹੋਈ ਜੀ।
ਤੇ ਹੁਣ ਜਿਹੜੀ ਦਰਖਾਸਤ ਦਿੱਤੀ ਤੁਸੀਂ?
ਉਹਦੀ ਵੀ ਹਜੇ ਤਾਈਂ ਕੋਈ ਸੁਣਵਾਈ ਨਹੀਂ ਹੋਈ ਜੀ।
ਹੁਣ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਜ਼ਿਲ੍ਹਾ ਪ੍ਰਸ਼ਾਸਨ ਤੇ ਐਸਐਸਪੀ ਸਾਹਿਬ ਨੂੰ ਇਹ ਬੇਨਤੀ ਕਰਦਾ ਹਾਂ ਕਿ ਮੇਰੀ ਸੁਣਵਾਈ ਕੀਤੀ ਜਾਵੇ ਤੇ ਜੇ ਨਾ ਸੁਣਵਾਈ ਹੋਈ ਤੇ ਇਹ ਸਭ ਦਾ ਮੇਰਾ ਜ਼ਿੰਮੇਦਾਰ ਪ੍ਰਸ਼ਾਸਨ ਹੋਊਗਾ ਜੀ।
ਹਾਂਜੀ।
ਕੁਛ ਵੀ ਕੁਛ। ਮੈਂ ਸ੍ਰੀ ਮੁਕਤਸਰ ਸਾਹਿਬ ਐਸਐਸਪੀ ਤੋਂ ਮੰਗ ਕਰਦਾ ਹਾਂ ਕਿ ਸਰ ਮੇਰੀ ਸੁਣਵਾਈ ਹੋਵੇ, ਮੇਰਾ ਮਦਦ ਕੀਤੀ ਜਾਵੇ, ਕਿਉਂਕਿ ਸਰ ਵੀ ਬੰਦੇ ਇਹ ਗਲ ਪੈ ਗਏ ਆ ਕੇ ਤੇ ਇਸ ਤੋਂ ਪਿੱਛੇ 2 ਮਹੀਨੇ ਪਏ ਆ ਸਰ। ਮੈਂ ਐਸਐਸਪੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਮੇਰੀ ਸੁਣਵਾਈ ਹੋਵੇ, ਮੇਰੀ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਬੰਦੇ ਘਰ ਤੱਕ ਆ ਕੇ ਮੇਰੇ ਘਰੋਂ ਮੈਨੂੰ ਕੱਢ ਕੇ ਮੇਰੇ ਗਲ ਪੈ ਸਕਦੇ ਆ ਜੀ, ਉਹ ਮੇਰੇ ਨਾਲ ਕਿਤੇ ਰਾਹ ਖੇੜੇ ਕੰਮ ਧੰਦੇ ਬਾਹਰ ਅੰਦਰ ਜਾਂਦੇ ਆ ਜੀ, ਮੇਰੇ ਨਾਲ ਕੁਝ ਵੀ ਘਟਨਾ ਵਾਪਰ ਸਕਦੀ ਹੈ ਸਰ।